ਅੱਜ ਮੈਂ ਆਪ ਸਾਰਿਆਂ ਨਾਲ ਇੱਕ ਖੁਸ਼ੀ ਸਾਂਝੀ ਕਰ ਰਿਹਾ ਕਿ ਖਾਲਸਾ ਸਾਜਨਾ ਦਿਵਸ 13 ਅਪ੍ਰੈਲ 2025, 2 ਦਿਨ ਪਹਿਲਾਂ ਲੰਘਿਆ ਤੇ ਸਭ ਤੋਂ ਵੱਡੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਮੇਰੇ ਪਿੰਡ ਬਾਜੇਖਾਨੇ ਤੋਂ 43 ਜੀ ਸਾਡੇ ਚਾਚੇ ਤਾਏ, ਭੈਣ ਭਾਈ, ਕੁਛ ਬੱਚੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਆ, ਗੁਰੂ ਨਾਲ ਜੁੜੇ ਆ। ਤੇ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਵਧਾਂ, ਜਿੰਨੇ ਸਾਡੇ ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਬਾਲ ਬੱਚੇ Surjit Bajakhana YouTube channel ਨੂੰ ਦੇਖਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਖਾਲਸਾ ਸਾਜਨਾ ਦਿਵਸ ਸਾਡੇ ਬ੍ਰਿਸਬੇਨ Australia 'ਚ ਵੀ ਮਨਾਇਆ, ਸੰਸਾਰ ਦੇ ਕੋਨੇ-ਕੋਨੇ 'ਤੇ ਮਨਾਇਆ, ਜਿੱਥੇ ਜਿੱਥੇ ਵੀ ਗੁਰੂ ਦਾ ਸਿੱਖ ਵਸਦਾ। ਤੇ ਕਈ ਜਗ੍ਹਾ 'ਤੇ ਅਫਸੋਸ ਨਾਲ ਵੀ ਕਹਿਣਾ ਪੈਂਦਾ ਕਿ ਅਸੀਂ ਵਿਖਾਵੇ ਤੱਕ ਸੀਮਤ ਰਹਿ ਗਏ ਹਾਂ। ਸਾਨੂੰ ਗੁਰੂ ਵਾਲੇ ਬਣਨਾ ਚਾਹੀਦਾ, ਸਾਨੂੰ ਅੱਗੇ ਵਧਣਾ ਚਾਹੀਦਾ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ ਹੈ, ਪੜ੍ਹ ਸੁਣ ਕੇ ਉਹ 'ਤੇ ਅਮਲ ਕਰਨਾ ਚਾਹੀਦਾ, ਉਹਦੇ ਮੁਤਾਬਕ ਜ਼ਿੰਦਗੀ ਜਿਉਣੀ ਚਾਹੀਦੀ ਹੈ, ਨਾ ਕਿ ਇਕੱਲੀ ਪੜ੍ਹਨ ਨਾਲ ਮੈਨੂੰ ਲੱਗਦਾ ਕੁਛ ਨਹੀਂ ਹੋਣਾ। ਗੁਰਬਾਣੀ ਪੜ੍ਹੋ, ਸੁਣੋ ਅਤੇ ਗੁਰਬਾਣੀ ਦੇ ਮੁਤਾਬਕ ਆਪਾਂ ਆਪਣੀ ਜ਼ਿੰਦਗੀ ਜਿਈਏ, ਬਹੁਤ ਸੁਖਾਲੀ ਹੋ ਜੂਗੀ, ਬੇਹੱਦ ਸੁਖਾਲੀ ਹੋ ਜੂਗੀ। ਅਤੇ ਆਪਾਂ ਕੋਸ਼ਿਸ਼ ਕਰੀਏ। ਪਹਿਲਾਂ ਤਾਂ ਮੈਂ ਉਹਨਾਂ ਸਾਰੇ 43 ਕਰਮਾਂ ਵਾਲੇ ਵਡਭਾਗੀ ਜੀਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਇਸ ਕਲਯੁੱਗ ਦੇ ਵਿੱਚ ਵੀ ਗੁਰੂ ਵਾਲੇ ਬਣੇ। ਸ਼ੁਕਰ ਆ ਵਾਹਿਗੁਰੂ ਦਾ, ਪਰਮਾਤਮਾ ਦੀ ਰਹਿਮਤ ਤੋਂ ਬਿਨਾਂ ਇਹੋ ਜਿਹੇ ਰਸਤੇ ਚੁਣੇ ਨਹੀਂ ਜਾਂਦੇ। ਅਤੇ ਵਾਹਿਗੁਰੂ ਕਿਰਪਾ ਕਰੇ, ਇਸ ਤਰ੍ਹਾਂ ਦੇ ਉਪਰਾਲੇ ਅਸੀਂ ਬ੍ਰਿਸਬੇਨ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਅਸੀਂ ਵੀ ਗੁਰੂ ਵਾਲੇ ਬਣਾਂਗੇ, ਪਰਮਾਤਮਾ ਰਹਿਮਤ ਕਰੇ। ਸਾਰੇ ਪਰਿਵਾਰਾਂ ਨੂੰ ਬੇਨਤੀ ਕਰਦਾ ਕਿ ਇਸ ਕਲਯੁੱਗ ਦੇ ਵਿੱਚ ਗੁਰੂ ਨਾਲ ਜਾਂ ਗੁਰੂ ਦੀ ਬਾਣੀ ਨਾਲ, ਗੁਰੂ ਘਰ ਨਾਲ ਜੁੜਨਾ ਕੋਈ ਸੁਖਾਲਾ ਨਹੀਂ। ਅਤੇ ਸਮੁੱਚੀਆਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੰਸਾਰ ਦੇ ਕੋਨੇ-ਕੋਨੇ ਦੇ ਜਿੱਥੇ ਗੁਰੂ ਘਰ ਦੇ ਪ੍ਰਬੰਧ ਚਲਾ ਰਹੇ ਹੋ, ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਲੰਗਰ ਛਕਾਉਣੇ ਬਹੁਤ ਚੰਗੀ ਗੱਲ ਆ। ਲੋੜਵੰਦਾਂ ਵਾਸਤੇ ਗੁਰੂ ਦਾ ਲੰਗਰ ਬਣਾਇਆ ਸੀ ਅਤੇ ਕੋਸ਼ਿਸ਼ ਕਰੀਏ ਕਿ ਆਪਾਂ ਸਾਦੇ ਲੰਗਰ ਵਾਲੇ ਪਾਸੇ ਆਈਏ। ਉਹੀ ਪੈਸਾ ਆਪਾਂ ਆਪਣੇ ਸਿੱਖ ਪਰਿਵਾਰਾਂ 'ਤੇ, ਜਿਹੜੇ ਲੋੜਵੰਦ ਪਰਿਵਾਰ ਆ, ਉਹਨਾਂ ਪਰਿਵਾਰਾਂ ਦੀ ਬਾਂਹ ਫੜੀਏ, ਉਹਨਾਂ ਦੇ ਬੱਚਿਆਂ ਨੂੰ ਚੰਗੀ ਸਿੱਖਿਆ ਦਵਾਈਏ, ਜੋ ਵੀ ਉਹਨਾਂ ਦੀ ਲੋੜਾਂ ਉਹਨਾਂ ਦੀਆਂ ਆਪਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰੀਏ ਸਾਰੇ ਰਲ ਮਿਲ ਕੇ। ਤੁਸੀਂ ਦੇਖਦੇ ਹੋਵੋਗੇ ਕਿ ਆਮ ਹੋਰ ਧਰਮਾਂ ਦੇ ਵਿੱਚ, ਆਪਾਂ ਕਿਸੇ ਹੋਰ ਧਰਮ ਬਾਰੇ ਨਾ ਹੀ ਜਾਈਏ ਤਾਂ ਚੰਗੀ ਗੱਲ ਆ। ਸਾਨੂੰ ਸਿੱਖ ਧਰਮ ਦੇ ਨਾਲ, ਅਸੀਂ ਸਿੱਖ ਧਰਮ 'ਚ ਜਨਮੇ ਹਾਂ ਅਤੇ ਸਾਨੂੰ ਗੁਰਬਾਣੀ ਨਾਲ ਜੁੜਨਾ ਚਾਹੀਦਾ। ਅਤੇ ਜਿੰਨੇ ਵੀ ਗੁਰੂ ਘਰ ਆਉਂਦੇ ਹੋ, ਤੁਸੀਂ ਸਾਰੇ ਗੁਰਬਾਣੀ ਪੜ੍ਹਦੇ ਹੋ, ਤੁਸੀਂ ਮੰਨਿਆ ਕਰੋ ਕਿ ਆਪਣੇ ਕੋਈ ਅਗਲੇ ਪਿਛਲੇ ਚੰਗੇ ਕਰਮ ਕੀਤੇ ਆ। ਨਹੀਂ ਇਹ ਜਿਹੇ ਕਲਯੁੱਗ ਦੇ ਵਿੱਚ ਗੁਰੂ ਨਾਲ ਜਾਂ ਗੁਰਬਾਣੀ ਨਾਲ ਜੁੜਨਾ ਕੋਈ ਇੰਨਾ ਸੌਖਾ ਨਹੀਂ। ਅਤੇ ਇੱਕ ਵਾਰ ਫੇਰ ਮੈਂ ਸਾਰੇ ਜਿੰਨੇ ਮੇਰੇ ਬਾਜੇਖਾਨੇ ਪਿੰਡ ਦੇ, ਮੈਂ ਬਾਜਾਖਾਨਾ ਫਰੀਦਕੋਟ ਪੰਜਾਬ ਦਾ ਜੰਮਪਲ ਹਾਂ ਅਤੇ ਕੁਦਰਤੀ ਗੱਲ ਆ ਕਿ ਆਪਦੇ ਪਿੰਡ ਦਾ ਮੋਹ ਤਾਂ ਰਹਿਣਾ ਹੀ ਰਹਿਣਾ, ਆਪਦੇ ਪੰਜਾਬ ਦਾ, ਪਿੰਡ ਦੇ ਨਾਲ ਨਾਲ ਪੰਜਾਬ ਦਾ, ਸਮੁੱਚੇ ਭਾਈਚਾਰੇ ਦਾ। ਅਤੇ ਮੈਂ ਉਹਨਾਂ ਸਾਰੇ 43 ਜੀਆਂ ਨੂੰ ਜਿਹੜੇ ਗੁਰਦੁਆਰਾ ਆਨੰਦਗੜ੍ਹ ਸਾਹਿਬ ਬਾਜਾਖਾਨਾ ਵਿਖੇ ਗੁਰੂ ਘਰ ਵਾਲੇ ਬਣੇ ਹੋ, ਤੁਸੀਂ ਵਡਭਾਗੀ ਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਤੇ ਜਿੰਨੇ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਸਮਾਂ ਕੱਢਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੁੜਦੇ ਰਿਹਾ ਕਰੋ, ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੀਆਂ ਉਮੀਦਾਂ 'ਤੇ ਖਰੇ ਉਤਰੀਏ, ਚੰਗੇ ਸੁਨੇਹੇ ਲੈ ਕੇ ਆਈਏ ਤੁਹਾਡੇ ਤੱਕ। ਅਤੇ ਇਹ ਜਿੰਨੇ ਅੱਜ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ।